ਕੀ ਕਾ ਖਰਚਾ ਵੈਗੁਰਜੀ ਕੀ ਫਤਿਹ ਮੈਂ ਸ਼ਨੀਵਾਰ ਨੂੰ 11:30 ਵਜੇ ਮੈਂ ਚਾਰ ਟਰਾਲੀਆਂ ਜੀਰੀ ਦੀਆਂ ਲੈ ਕੇ ਪਹੁੰਚਿਆ ਸੀ ਤੇ ਮਾਰਕੀਟ ਕਮੇਟੀ ਦੀ ਉੱਥੇ ਮੌਚਰ ਚੈੱਕ ਕਰਨ ਵਾਲੇ ਤੇ ਪਾਣੀ ਵਾਲੇ ਬੰਦੇ ਬੈਠਾ ਸੀ ਉੱਥੇ ਉਹਨਾਂ ਦਾ ਕਮੇਟੀ ਦਾ ਇੱਕ ਹੋਰ ਬੰਦਾ ਨਮਿਤ ਆਇਆ ਉਹ ਸਾਡੀਆਂ ਟਰਾਲੀਆਂ ਨਾਲ ਰੁਕਣੀ ਆ ਕਹਿੰਦੇ ਵੀ ਮੌਚਰ ਚੱਕੀ ਤੇ ਬਿਨਾਂ ਅੱਗੇ ਨਹੀਂ ਜਾਣ ਦੇਣਾ ਮੈਂ ਕੀ ਕਰਾਂ ਇੱਕ ਮੇਰੀ ਟਰਾਲੀ ਦਾ ਆਇਆ 15.5 ਇੱਕ ਦਾ ਆਹੀ 16. ਮੈਂ ਉਹਨਾਂ ਨੂੰ ਇਹ ਗੱਲ ਕੀਤੀ ਵੀ ਤੁਸੀਂ 17 ਨੂੰ ਘਟਰੀ ਖਰੀਦੇ ਨਹੀਂ ਹੁਣ ਤੁਸੀਂ ਇਹ ਜਿਹੜਾ 2 ਪੁਆਇੰਟ ਮੇਰਾ ਇਹਦੇ ਮੈਨੂੰ ਪੈਸੇ ਦਵੋਗੇ ਜਿਉਂ 18 ਨੂੰ ਤੁਸੀਂ 17 ਖਰੀਦੇ ਨਹੀਂ ਉਹ ਗੱਲ ਤੁਹਾਡੀ ਜੀਰੀ ਖਿੜਦੀ ਜਾਊਗੀ ਮੈਂ ਕਿਹਾ ਵੀ ਇਹ ਖਰੀਦੂਗਾ ਤੁਹਾਡੇ ਬਹੁਤ ਵਧੀਆ ਪ੍ਰਬੰਧ ਨੇ ਉਹ ਮੇਰੀ ਗੱਲ ਨੂੰ ਬਣਾ ਕੇ ਹੋਰ ਤਰ੍ਹਾਂ ਨਾਲ ਦਿੱਤੀ ਗਈ ਹੁਣ ਮੈਂ ਪਰਸੋਂ ਦਾ ਹੌਮ ਕਰ ਰਿਹਾ ਕੱਲ ਵੀ ਐਮਐਨਏ ਸਾਹਿਬ ਉੱਥੇ ਪਹੁੰਚੇ ਨੇ ਤੇ ਇੱਕ ਵਾਰ ਨੇ ਦੋ ਟੱਢੀ ਲਾ ਕੇ ਚਲੇ ਗਏ ਨੇ ਤੇ ਅੱਜ ਵੀ ਮੈਨੂੰ ਈਦ ਨਹੀਂ ਰੱਖੂਗਾ ਸਾਡੂ 4 ਦਿਨ ਹੋ ਗਏ ਉੱਥੇ ਬੈਠਿਆਂ ਨੂੰ ਕਿਹੜੀ ਮੰਡੀ ਹੈ ਜੀ ਦਾਣਾ ਮੰਡੀ ਕਿਹੜੀ ਹੈ ਦਾਣਾ ਮੰਡੀ ਮਲੋਆ ਹੈ ਤੇ ਅੱਜ ਤੱਕ ਕੋਈ ਉੱਥੇ ਬੰਦਾ ਪਹੁੰਚਿਆ ਨਹੀਂ ਬੋਲੀ ਕਰਨ ਵਾਲਾ ਜਿਹੜੀਆਂ ਸਾਡੀਆਂ ਢੇਰੀਆਂ ਸੁੱਕੀਆਂਆਂ ਨਹੀਂ ਜਦੋਂ ਸਾਲ 15 ਮੌਕੇ ਤੁਸੀਂ ਚੈੱਕ ਕੀਤਾ ਤੁਹਾਡੇ ਬੰਦਿਆਂ ਨੇ ਚੈੱਕ ਕੀਤਾ ਤੇ ਫਿਰ ਤੁਸੀਂ ਸਾਡੇ ਮਰ ਕੇ ਜਦੋਂ 16 ਤਰੀਕ ਦੀ ਤੁਸੀਂ ਸਰਕਾਰ ਕਹਿ ਰਹੀ ਹੈ ਭਗਵੰਤਪານ ਸਾਹਿਬ ਕਹਿ ਰਹੇ ਨੇ ਵੀ ਅਸੀਂ ਮੰਨੀਆਂ ਸਾਡੇ ਮੁਕੰਮਲ ਪ੍ਰਬੰਧ ਨੇ ਤੇ ਹੀ ਜੀਰੀ ਖਰੀਦ ਰਹੇ ਆ ਤੇ ਜਦੋਂ ਤੁਸੀਂ ਮੇਰੀ ਸ਼ੰਗਦਰ ਨੂੰ 19 ਤਰੀਕ 19 ਤਰੀਕ ਤੇ ਤੁਸੀਂ ਮੇਰਾ ਮੌਕੇ ਚੈੱਕ ਕੀਤਾ ਤੇ ਮੇਰੀ ਹੁਣ ਜੀਰੀ ਕਿਉਂ ਨਹੀਂ ਭਰ ਰਹੀ ਅਸੀਂ ਬਹਿਲੇ ਬੈਠਿਆ ਅਸੀਂ ਹਰ ਕਮਿੰਗ ਕਾਲ ਕਰਦੇ ਜਾ ਕਰਨੇ ਨੇ ਇਸ ਕਰਕੇ ਸਰਕਾਰ ਨੂੰ ਬੇਨਤੀ ਕਰਦੇ ਆ ਇਵੇਂ ਹਵਾਜ ਗੱਲਾਂ ਨਾ ਛੱਡੋ ਜੇ ਜਿਹੜੇ ਤੁਸੀਂ ਗੱਲ ਕਹਿਣਾ ਕਰੋ ਅੱਜ ਮੰਡੀ 'ਚ ਜਾ ਕੇ ਤੁਸੀਂ ਚੈੱਕ ਕਰੋ ਕੋਈ ਮੋਰੀ ਭਰੀ ਆ ਗੱਲ ਇਹਨਾਂ ਨੇ ਮੈਂ ਇਸ ਵਾਸਤੇ ਜਿਹੜੀ ਤੁਸੀਂ ਪਹਿਲਾਂ ਮੇਰੀ ਗੱਲ ਖਬਰ ਬਣਾਈ ਆ ਹੁੰਦਾ ਨੰਗਨ ਕਰਦਾ ਤੁਸੀਂ ਮੇਰਾ ਵਾਦਾ ਕੀਤਾ ਵੀ ਅਸੀਂ ਖਰੀਦਾਂਗੇ ਆ ਚਾਰ ਦੇ ਹੁਣ ਇੱਕ ਮੋਰੀ ਵੀ ਨਹੀਂ ਭਰੀ ਜੇ ਮੇਨੂੰ ਅਕਸਰ ਡਾਣੀਆਂ ਉੱਥੇ ਮੰਡੀ 'ਚ ਪਈਆਂ ਹਨ ਵੈਗਨਜੀਕਾ ਖਾਲਸਾ ਵੈਗਨਜੀਕਾ ਫੋਟੇ